ਵਾਰਡ ਨੰਬਰ 29 ਦੇ ਸੀਨੀਅਰ ਯੂਥ ਕਾਂਗਰਸ ਲੀਡਰ ਰਜੀਵ ਛਾਬੜਾ ਵੱਲੋਂ ਪੂਰੇ ਪੰਜਾਬ ਦੇ ਲੋਕਾਂ ਨੂੰ ਦਿਵਾਲੀ ਦੇ ਪਵਿੱਤਰ ਤਿਉਹਾਰ ਦੀਆਂ ਦਿਲੋਂ ਵਧਾਈਆਂ ਦਿੱਤੀਆਂ ਗਈਆਂ ਹਨ। ਉਹਨਾਂ ਕਿਹਾ ਕਿ ਰੋਸ਼ਨੀ ਦਾ ਇਹ ਤਿਉਹਾਰ ਸਾਡੇ ਜੀਵਨ ਵਿੱਚ ਖੁਸ਼ਹਾਲੀ, ਪਿਆਰ ਅਤੇ ਏਕਤਾ ਦੇ ਨਵੇਂ ਦੀਵੇ ਜਲਾਵੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਦਿਵਾਲੀ ਨੂੰ ਖੁਸ਼ੀ ਤੇ ਸਾਦਗੀ ਨਾਲ ਮਨਾਇਆ ਜਾਵੇ ਅਤੇ ਸਵਦੇਸ਼ੀ ਸਮਾਨ ਦੀ ਵਰਤੋਂ ਕਰਦੇ ਹੋਏ ਵੋਕਲ ਫੋਰ ਲੋਕਲ ਦੇ ਨਾਅਰੇ ਨੂੰ ਅੱਗੇ ਵਧਾਇਆ ਜਾਵੇ। ਰਜੀਵ ਛਾਬੜਾ ਨੇ ਕਿਹਾ ਕਿ ਚਾਨਣਾਂ ਦਾ ਇਹ ਪਵਿੱਤਰ ਤਿਉਹਾਰ ਹਰ ਘਰ ਵਿੱਚ ਖੁਸ਼ੀ, ਅਮਨ ਤੇ ਤਰੱਕੀ ਦੇ ਸੁਨੇਹੇ ਲਿਆਵੇ, ਇਹੀ ਮੇਰੀ ਦਿਲੋਂ ਸ਼ੁਭਕਾਮਨਾ ਹੈ।
ਰਜੀਵ ਛਾਬੜਾ, ਪਾਰਸ਼ਦ ਪਤੀ, ਵਾਰਡ ਨੰਬਰ 29। ਮੈਂ ਸਭ ਤੋਂ ਪਹਿਲਾਂ ਸ਼ਹਿਰ ਵਾਸੀਆਂ ਨੂੰ, ਆਪਣੇ ਵਾਰਡ ਦੇ ਪਰਿਵਾਰ ਵਾਸੀਆਂ ਨੂੰ ਔਰ ਪੰਜਾਬ ਵਾਸੀਆਂ ਨੂੰ ਸਭ ਤੋਂ ਪਹਿਲਾਂ ਮੈਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਵਾਂ। ਜਿੱਥੇ ਮੈਂ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਦਿੰਦਾ ਵਾਂ, ਉੱਥੇ ਮੈਂ ਸਾਡੇ ਗੁਰੂ ਦੀ ਨਗਰੀ ਦੇ ਵਿੱਚ ਬੰਦੀ ਛੋੜ ਦਿਵਸ, ਜਿਹੜਾ ਕਿ ਇਤਿਹਾਸਿਕ ਸਾਡੇ ਆਪਣੇ ਗੁਰੂ ਦੀ ਨਗਰੀ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਵਿਖੇ, ਜਿਹੜਾ ਕਿ ਬੜੇ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਤੁਸੀਂ ਬਹੁਤ ਸੰਗਤਾਂ ਇਹ ਬਹੁਤ ਦੇਸ਼ ਵਿਦੇਸ਼ ਤੋਂ, ਪੰਜਾਬ ਭਰ ਤੋਂ ਤੇ ਆਉਂਦੀਆਂ ਹੀ ਆਉਂਦੀਆਂ, ਦੇਸ਼ ਵਿਦੇਸ਼ ਤੋਂ ਇਹ ਸੰਗਤਾਂ ਨਜ਼ਾਰਾ ਵੇਖਣ ਆਉਂਦੀਆਂ ਸਾਡੇ ਅੰਮ੍ਰਿਤਸਰ ਗੁਰੂ ਨਗਰੀ ਦੀ ਦੀਵਾਲੀ ਦੀਆਂ। ਮੈਂ ਇਸ ਦੀਵਾਲੀ ਦੇ ਮੌਕੇ ਦੇ ਉੱਤੇ ਜੀ 29 ਨੰਬਰ ਵਾਰਡ ਦੇ ਪਰਿਵਾਰ ਨੂੰ ਬਹੁਤ ਬਹੁਤ ਇਸ ਦੀਵਾਲੀ ਦੇ ਮੌਕੇ ਦੀਆਂ ਮੁਬਾਰਕਬਾਦ ਦਿੰਦਾ। ਔਰ ਮੈਂ ਇਸ ਦੇ ਨਾਲ ਇੱਕ ਹੋਰ ਸੰਦੇਸ਼ ਦੇਣਾ ਚਾਹੁੰਦਾ, ਸਾਰੇ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਜਿਹੜੀ ਦੀਵਾਲੀ ਹੈ ਪਟਾਕੇ ਰਹਿਤ ਮਨਾਓ, ਗ੍ਰੀਨ ਦੀਵਾਲੀ ਮਨਾਓ, ਤਾਂ ਕਿ ਸਾਡਾ ਜਿਹੜਾ ਐਨਵਾਇਰਮੈਂਟ, ਸਾਡਾ ਜਿਹੜਾ ਦੇਸ਼, ਜਿਹੜਾ ਐਨਵਾਇਰਮੈਂਟ ਦੇ ਵਿੱਚ ਜਿਹੜਾ ਜਿਆ ਪਿਆ ਹੈ, ਇਹ ਬਚ ਸਕੇ ਤੇ ਆਪਾਂ ਇੱਕ ਚੰਗੇ ਸੋਚ ਵਾਲੇ। ਧੰਨਵਾਦ, ਹੈਪੀ ਦੀਵਾਲੀ।